ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਕਾਂਗਰਸ ਪਾਰਟੀ ਨੂੰ ਲੱਗਿਆ ਵੱਡਾ ਝਟਕਾ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਪਈਆਂ ਭਾਂਜੜਾਂ। ਸੀਨੀਅਰ ਆਗੂ ਨੇ ਅੱਜ ਪੱਲਾ ਫੜ ਲਿਆ ਭਾਰਤੀ ਜਨਤਾ ਪਾਰਟੀ ਦਾ। ਤਸਵੀਰਾਂ ਨੇ ਹੜਕੰਪ ਮਚਾ ਦਿੱਤਾ ਹੈ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਆਗਾਮੀ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਅਤੇ ਪੰਜਾਬ ਦੇ ਵੱਡੇ ਆਗੂ ਦੇ ਵੱਲੋਂ ਵੱਡੇ ਆਗੂਆਂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਂਟਰੀ ਨੇ ਇੱਕ ਵਾਰ ਬਵਾਲ ਮਚਾ ਦਿੱਤਾ ਹੈ ਕਾਂਗਰਸ ਪਾਰਟੀ ਦੇ ਵਿੱਚ। ਕੀ ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ? ਕਾਂਗਰਸ ਪਾਰਟੀ ਸਹੀ ਟਰੈਕ ਤੇ ਨਹੀਂ ਜਾ ਰਹੀ? ਕਾਂਗਰਸ ਪਾਰਟੀ ਦੇ ਵਿੱਚ ਏਕਤਾ ਨਹੀਂ? ਕਾਂਗਰਸ ਪਾਰਟੀ ਦੇ ਵਿੱਚ ਇਕਜੁੱਟਤਾ ਨਹੀਂ? ਇਕਜੁੱਟਤਾ, ਏਕਤਾ ਨਾ ਹੋਣ ਦੇ ਕਾਰਨ ਪੰਜਾਬੀ, ਪੰਜਾਬ ਦੇ ਲੋਕ ਜਿਹੜੇ ਨੇ ਇਹ ਉਹ ਐਕਟਿਵ ਨੇ, ਚੁਸਤ ਨੇ, ਉਹ ਫਿਰ ਜਾਣਦੇ ਨੇ ਕਿ ਕਿਸ ਨੂੰ ਵੋਟ ਪਾਉਣੀ ਹੈ। ਇਹਦੀ ਜਿਹੜਾ ਫਾਇਦਾ ਆਮ ਆਦਮੀ ਪਾਰਟੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਵਾਲੇ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਚੱਕਦੇ ਨੇ ਕਿ ਇਹਨਾਂ ਦੀ ਜਿਹੜੀ ਏਕਤਾ ਦੀ, ਇਹਨਾਂ ਦੇ ਆਪਸੀ ਮਤਭੇਦ ਨੇ, ਇਸ ਕਰਕੇ ਇਹਨਾਂ ਦੇ ਵੱਡੇ ਵੱਡੇ ਆਗੂਆਂ ਨੂੰ ਢਾਹ ਲਾਈ ਜਾਵੇ। ਜਨਤਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਵੱਲੋਂ ਵੀ ਪੱਤੇ ਖੇਡੇ ਜਾ ਰਹੇ ਨੇ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਸਵਾ ਸਾਲ ਲਗਭਗ ਸਮਾਂ ਜਿਹੜਾ ਰਹਿ ਗਿਆ ਹੈ, ਲੇਕਿਨ ਇਸ ਦੇ ਬਾਵਜੂਦ ਅੰਦਰੋਂ ਅੰਦਰੀ ਵੱਡੇ ਪੱਧਰ ਤੇ ਵੋਟ ਬੈਂਕ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਆਪਣੇ ਨਾਲ ਆਪਣੇ ਨਾਮ ਦੇ ਨਾਲ ਜੋੜਿਆ ਜਾ ਰਿਹਾ ਹੈ। ਰਾਜਾ ਬੜੇ ਪ੍ਰਤਾਪ ਸਿੰਘ ਬਾਜਵਾ, ਚਰਨ ਸਿੰਘ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਵੱਡੇ ਆਗੂ ਇੱਕ ਵਾਰ ਦੀ ਵੀ ਬੋਲੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ। ਤੇ ਇਹ ਵੀ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਭਾਈ ਜੇਕਰ ਕਾਂਗਰਸ ਪਾਰਟੀ ਦੇ ਵੱਡੇ ਆਗੂ ਇੱਕ ਦੂਜੇ ਦੇ ਹੱਕ ਦੇ ਵਿੱਚ ਵੀ ਖੜਦੇ ਆ, ਤਾਂ ਫਿਰ ਇਹ ਵਰਕਰਾਂ ਨੂੰ ਕਿੱਥੋਂ ਪੁੱਛਣਗੇ, ਇਹ ਵੀ ਵਰਕਰਾਂ ਦੇ ਕਿੱਥੇ ਨਾਲ ਖੜਨਗੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਅੰਡਰਗਰਾਉਂਡ ਜਾ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਹੀ ਵੱਡੀ ਖਬਰ ਆ ਰਹੀ ਹੈ ਕਿ ਅੱਜ ਇੱਕ ਵੱਡੇ ਆਗੂ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ ਦੀ ਤਿਆਰੀ ਹੋ ਰਹੀ ਹੈ। ਵਾਇਰਲ ਤਸਵੀਰਾਂ ਨੇ ਭੁਚਾਲ ਮਚਾ ਦਿੱਤਾ ਹੈ ਕਾਂਗਰਸ ਪਾਰਟੀ ਦੀ ਸਿਆਸੀ ਗਲਿਆਰਿਆਂ ਦੇ ਵਿੱਚ। ਸੀਨੀਅਰ ਕਾਂਗਰਸੀ ਆਗੂ ਦਲੇਰ ਸਿੰਘ ਹਰਿਆਊ ਦੀ ਭਾਜਪਾ ਮੰਤਰੀ ਸ਼੍ਰੀਪਦ ਨਾਇਕ ਅਤੇ ਹਾਲ ਹੀ ਦੇ ਵਿੱਚ ਹੀ ਭਾਜਪਾ ਦੇ ਵਿੱਚ ਸ਼ਾਮਿਲ ਹੋਈ ਪਰਨੀਤ ਨਾਲ ਮੁਲਾਕਾਤ ਨੇ ਸਿਆਸਤ ਦੇ ਵਿੱਚ ਨਵਾਂ ਜਿਹੜਾ ਤੂਫਾਨ ਖੜ੍ਹਾ ਕਰ ਦਿੱਤਾ ਹੈ। ਇਸ ਦੇ ਨਾਲ ਮੁਲਾਕਾਤ ਦੀ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਵੀ ਸਵਾਲ ਉੱਠ ਰਹੇ ਹਨ ਕਿ ਕਿਤੇ ਉਹ ਪਾਰਟੀ ਬਦਲਣ ਦੀ ਤਿਆਰੀ ਦੇ ਵਿੱਚ ਹਨ ਜਾਂ ਫਿਰ ਸਿਰਫ ਇੱਕ ਮੁਲਾਕਾਤ ਸੀ। ਇਹ ਸਵਾਲ ਹੁਣ ਹਰ ਕਿਸੇ ਦੇ ਜ਼ੁਬਾਨ ਤੇ ਹੈ, ਖਾਸ ਕਰਕੇ ਜਦੋਂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋਈ ਪਰਨੀਤ ਕੌਰ ਇਸ ਮੁਲਾਕਾਤ ਮੁਲਾਕਾਤ ਦਾ ਹਿੱਸਾ ਸੀ। ਗੌਰ ਤਲਬ ਕਿ ਕਾਂਗਰਸ ਗੌਰ ਤਲਬ ਹੈ ਕਿ ਕਾਂਗਰਸ ਪਹਿਲਾਂ ਹੀ ਆਪਣੇ ਸੰਸਦੀ ਖੇਤਰ ਦੇ ਵਿੱਚ ਅੰਦਰੂਨੀ ਵਿਵਾਦਾਂ ਜੂਝ ਰਹੀ ਹੈ। ਹੁਣ ਇਹ ਘਟਨਾ ਪਹਿਲਾਂ ਤੋਂ ਹੀ ਕਮਜ਼ੋਰ ਕਾਂਗਰਸ ਦੀਆਂ ਹੋਰ ਮੁਸ਼ਕਲਾਂ ਵਧਾਵੇਗੀ। ਹਮੇਸ਼ਾ ਤੋਂ ਕਾਂਗਰਸ ਦੇ ਮੁੱਖ ਚਿਹਰਿਆਂ ਦੇ ਵਿੱਚੋਂ ਇੱਕ ਰਹੇ ਦਲੇਰ ਸਿੰਘ ਹਰਿਆਊ ਹਰਿਆਊ ਨੂੰ ਹੁਣ ਆਪਣੇ ਹੀ ਕਾਂਗਰਸ ਸਾਥੀਆਂ ਦੇ ਸ਼ੱਕ ਦੇ ਘੇਰੇ ਵਿੱਚ ਹਨ। ਸ਼ੱਕ ਦੇ ਘੇਰੇ ਵਿੱਚ ਵਿਰੋਧੀ ਧਿਰਾਂ ਤੇ ਪਾਰਟੀਆਂ ਦੇ ਅੰਦਰੂਨੀ ਵਿਰੋਧੀ ਸਵਾਲ ਉਠਾ ਰਹੇ ਹਨ ਕਿ ਦਲੇਰ ਸਿੰਘ ਕਿਸ ਦੇ ਵੱਲ ਜਾ ਰਹੇ ਹਨ। ਦਲੇਰ ਸਿੰਘ ਹਰਿਆਊ ਜੋ ਜਿਨ੍ਹਾਂ ਦੀ ਸਾਰੀ ਉਮਰ ਆਪਣੀ ਕਾਂਗਰਸ ਪਾਰਟੀ ਦੇ ਵਿੱਚ ਨਿਕਲ ਗਈ, ਉਹਨਾਂ ਦੀ ਮੁਲਾਕਾਤ ਸਭ ਤੋਂ ਪਹਿਲਾਂ ਹੋਈ ਭਾਜਪਾ ਮੰਤਰੀ ਪਦ ਸ਼੍ਰੀ ਨਾਇਕ ਅਤੇ ਨਾਲ ਉਹਨਾਂ ਦੀ ਸੋਸ਼ਲ ਮੀਡੀਆ ਤੇ ਤਸਵੀਰਾਂ ਹੋਈਆਂ ਮਹਾਰਾਣੀ ਪਰਨੀਤ ਕੌਰ ਦੇ ਨਾਲ। ਭਾਰਤੀ ਜਨਤਾ ਪਾਰਟੀ ਦਾ ਵੱਡਾ ਹਿੱਸਾ ਨੇ ਅਮਰਿੰਦਰ ਸਿੰਘ, ਮਹਾਰਾਣੀ ਪਰਨੀਤ ਕੌਰ ਅਤੇ ਦੂਸਰੇ ਪਾਸੇ ਉਹ ਤਾਂ ਮੌਜੂਦਾ ਮੰਤਰੀ ਖੇਤਰੀ ਖੇਤੀ ਮੰਤਰੀ ਨੇ ਸ਼੍ਰੀ ਨਾਇਕ ਹੈ ਤੇ ਦਲੇਰ ਸਿੰਘ ਹਰਿਆਊ ਦੀਆਂ ਇਹਨਾਂ ਤਸਵੀਰਾਂ ਨੇ ਇੱਕ ਵਾਰ ਜਿਹੜਾ ਕਿ ਹੜਕੰਪ ਮਚਾ ਦਿੱਤਾ ਹੈ। ਮਾਮਲੇ ਜਿਹੜੇ ਨੇ ਸਰਗਰਮ ਹੋ ਗਏ ਨੇ ਕਿ ਅਖ ਜਿਹੜੀ ਆਖਿਰਕਾਰ ਦਲੇਰ ਸਿੰਘ ਹਰਿਆਊ ਭਾਰਤੀ ਜਨਤਾ ਪਾਰਟੀ ਦੇ ਟੱਚ ਵਿੱਚ ਕਿਉਂ, ਭਾਰਤੀ ਜਨਤਾ ਪਾਰਟੀ ਵੱਲ ਕਦੋਂ ਜਾਣਗੇ, ਕਿਵੇਂ ਜਾਣਗੇ, ਕਿ ਇਸ ਦੀਆਂ ਜਿਹੜੀਆਂ ਮੁਲਾਕਾਤਾਂ ਕਰਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਮਹਾਰਾਣੀ ਪਰਨੀਤ ਜਾਂ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦੇ ਵੱਲ ਲਗਾਤਾਰ ਜਿਹੜਾ ਹੈ ਟਾਰਗੇਟ ਕਰ ਰਹੇ ਹਨ ਜਾਂ ਕਾਂਗਰਸ ਪਾਰਟੀ ਦੇ ਵੱਡੇ ਆਗੂ ਨੂੰ ਜੇਕਰ ਦਲੇਰ ਸਿੰਘ ਹਰਿਆਊ ਕਾਂਗਰਸ ਪਾਰਟੀ ਛੱਡ ਕੇ ਜਾਂਦੇ ਨੇ ਤਾਂ ਉਹਨਾਂ ਦੇ ਹਲਕੇ ਦੇ ਵਿੱਚੋਂ ਅਤੇ ਖਾਸ ਕਰਕੇ ਉਸ ਜ਼ਿਲ੍ਹੇ ਦੇ ਵਿੱਚੋਂ ਵੱਡਾ ਪ੍ਰਭਾਵ ਜਿਹੜਾ ਇਫੈਕਟ ਜਿਹੜਾ ਉਹ ਕਾਂਗਰਸ ਪਾਰਟੀ ਤੇ ਪਵੇਗਾ। ਇਸ ਕਰਕੇ ਦਲੇਰ ਸਿੰਘ ਹਰਿਆਊ ਦੀ ਜਿਹੜੀ ਐਂਟਰੀ, ਦਲੇਰ ਸਿੰਘ ਹਰਿਆਊ ਦੀਆਂ ਸੋਸ਼ਲ ਮੀਡੀਆ ਤੇ ਹੋ ਰਹੀਆਂ ਤਸਵੀਰਾਂ ਨੇ ਇੱਕ ਵਾਰ ਸਿਆਸੀ ਕਾਂਗਰਸ ਪਾਰਟੀ ਦੇ ਵਿੱਚ ਹਲਚਲ ਜਿਹੜੀ ਹੈ ਤੇਜ਼ ਕਰ ਦਿੱਤੀ ਹੈ, ਜਿਹੜਾ ਤਸਵੀਰਾਂ ਨੇ ਟੋਟਲੀ ਭੁਚਾਲ ਜਿਹੜਾ ਹੈ ਮਚਾ ਦਿੱਤਾ ਹੈ ਕਾਂਗਰਸ ਕਾਂਗਰਸ ਪਾਰਟੀ ਦੇ ਗਲਿਆਰਿਆਂ ਦੇ ਵਿੱਚ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਧੰਨਵਾਦ ਜੀ।